ਵਿੱਚ ਸਫ਼ਰ ਕਰਨ ਵਾਲੇ ਧਿਆਨ ਨਾਲ ਸੁਣ ਲਓ ਤੇ ਘਰੋਂ ਨਿਕਲਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ, ਕਿਉਂਕਿ ਟ੍ਰੇਨਾਂ ਜਿਹੜੀਆਂ ਨੇ ਉਹ ਕਿੰਨੇ ਘੰਟੇ Late ਹੋਣਗੀਆਂ ਤੁਹਾਨੂੰ ਦੱਸਦੇ ਹਾਂ। ਜੰਮੂ ਤਵੀ ਨਿਊ ਦਿੱਲੀ ਰਾਜਧਾਨੀ ਐਕਸਪ੍ਰੈਸ 3 ਘੰਟੇ Late ਹੋਵੇਗੀ। ਗੁਹਾਟ ਨਿਊ ਦਿੱਲੀ ਰਾਜਧਾਨੀ ਐਕਸਪ੍ਰੈਸ 1 ਘੰਟਾ 45 ਮਿੰਟ Late. ਭੁਵਨੇਸ਼ਵਰ ਨਿਊ ਦਿੱਲੀ ਰਾਜਧਾਨੀ ਐਕਸਪ੍ਰੈਸ 6 ਘੰਟੇ Late. ਜਿਹੜੇ ਵੀ ਲੋਕ ਟ੍ਰੇਨਾਂ ਵਿੱਚ ਸਫ਼ਰ ਕਰਦੇ ਨੇ, ਉਹ ਇਸ ਖਬਰ ਨੂੰ ਸੁਣੇ ਬਗੈਰ ਘਰੋਂ ਨਾ ਨਿਕਲਣਾ, ਕਿਉਂਕਿ ਜੋ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਇਸ ਦੇ ਨਾਲ ਹੀ ਚੱਲਦੇ ਹੋਏ ਦੱਸਦੇ ਹਾਂ ਕਿ ਮੁੰਬਈ ਨਿਜ਼ਾਮੁਦੀਨ ਅਗਸਤ ਕ੍ਰਾਂਤੀ ਰਾਜਧਾਨੀ 2 ਘੰਟੇ Late, ਰਾਜਿੰਦਰ ਨਗਰ ਨਿਊ ਦਿੱਲੀ ਰਾਜਧਾਨੀ 4 ਘੰਟੇ Late, ਮੁੰਬਈ ਅੰਮ੍ਰਿਤਸਰ ਐਕਸਪ੍ਰੈਸ 3 ਘੰਟੇ 50 ਮਿੰਟ Late ਹੋਵੇਗੀ। ਅਯੋਧਿਆ ਧਾਮ ਦਿੱਲੀ ਜੰਕਸ਼ਨ ਐਕਸਪ੍ਰੈਸ ਹੋਵੇਗੀ 3 ਘੰਟੇ Late. ਦਾਨਾਪੁਰ ਆਨੰਦ ਵਿਹਾਰ ਟੀ ਐਕਸਪ੍ਰੈਸ ਹੋਵੇਗੀ 1 ਘੰਟੇ 33 ਮਿੰਟ Late. ਜਿਹੜੇ ਵੀ ਲੋਕ ਟ੍ਰੇਨਾਂ ਵਿੱਚ ਸਫ਼ਰ ਕਰਨ ਜਾ ਰਹੇ ਨੇ, ਇਹਨਾਂ ਵਿੱਚੋਂ ਕਿਸੇ ਵੀ train ਦੇ ਵਿੱਚ ਸਫ਼ਰ ਕਰਨ ਜਾ ਰਹੇ ਨੇ, ਕਮੈਂਟਾਂ ਵਿੱਚ ਜ਼ਰੂਰ ਸਾਂਝਾ ਕਰਨਾ। ਤੇ ਮਾਲਦਾ ਟਾਊਨ ਨਿਊ ਦਿੱਲੀ ਜੰਕਸ਼ਨ ਐਕਸਪ੍ਰੈਸ 2 ਘੰਟੇ 30 ਮਿੰਟ Late. ਰਕਸੌਲ ਦਿੱਲੀ ਸਦਭਵਨ ਐਕਸਪ੍ਰੈਸ 6 ਘੰਟੇ Late. ਕਟਰਾ ਦਿੱਲੀ ਜੰਕਸ਼ਨ 1 ਘੰਟਾ 45 ਮਿੰਟ Late ਹੋਵੇਗੀ। ਕਮਾਖਿਆ ਦਿੱਲੀ ਐਕਸਪ੍ਰੈਸ 4 ਘੰਟੇ 3 ਮਿੰਟ Late. ਜੈਪੁਰ ਦਿੱਲੀ ਕੈਂਟ 2 ਘੰਟੇ 30 ਮਿੰਟ Late. ਲਖਨਊ ਨਿਊ ਦਿੱਲੀ ਐਕਸਪ੍ਰੈਸ 4 ਘੰਟੇ Late. ਬਨਾਰਸ ਨਿਊ ਦਿੱਲੀ ਐਕਸਪ੍ਰੈਸ 1.5 ਘੰਟੇ Late ਹੋਵੇਗੀ। ਫਿਰੋਜ਼ਪੁਰ ਸਿਓਨੀ ਐਕਸਪ੍ਰੈਸ 3 ਘੰਟੇ Late. ਬਰੌਨੀ ਨਿਊ ਦਿੱਲੀ ਸਪੈਸ਼ਲ 6 ਘੰਟੇ Late ਹੋਵੇਗੀ। ਪੂਰੀ ਯੋਗਾ ਨਗਰੀ ਰਿਸ਼ੀਕੇਸ਼ ਐਕਸਪ੍ਰੈਸ 4 ਘੰਟੇ Late. ਹੈਦਰਾਬਾਦ ਨਿਊ ਦਿੱਲੀ ਐਕਸਪ੍ਰੈਸ 6 ਘੰਟੇ। ਭੋਪਾਲ ਨਿਜ਼ਾਮੁਦੀਨ 2 ਘੰਟੇ 45 ਮਿੰਟ Late. ਐਸਵੀਸੀ ਨਿਊ ਦਿੱਲੀ ਐਕਸਪ੍ਰੈਸ 6 ਘੰਟੇ। ਨਾਂਦੇੜ ਅੰਮ੍ਰਿਤਸਰ ਐਕਸਪ੍ਰੈਸ 6 ਘੰਟੇ 15 ਮਿੰਟ Late. ਕੋਇਆ ਨਿਜ਼ਾਮੁਦੀਨ 6.5 ਘੰਟੇ Late. ਤ੍ਰਿਵੇਂਦਰਮ ਨਿਊ ਦਿੱਲੀ ਐਕਸਪ੍ਰੈਸ 4 ਘੰਟੇ Late. ਯੋਗ ਨਗਰੀ ਰਿਸ਼ੀਕੇਸ਼ ਪੁਰੀ ਐਕਸਪ੍ਰੈਸ 6 ਘੰਟੇ Late. ਜਿਹੜੇ ਵੀ ਲੋਕ ਜਿਹੜੇ ਨੇ ਜੋ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਜਾ ਰਹੇ ਨੇ ਜਾਂ ਫਿਰ ਤੁਹਾਡੇ ਜਾਣ ਪਛਾਣ ਵਿੱਚ ਕੋਈ ਵੀ ਹੈ ਕਿ ਜੋ ਟ੍ਰੇਨਾਂ ਵਿੱਚ ਸਫ਼ਰ ਕਰਨ ਲੱਗੇ ਨੇ, ਉਹਨਾਂ ਨਾਲ ਜ਼ਰੂਰ ਸਾਂਝੀ ਕਰਨਾ। ਤਾਂ ਇੱਕ ਵਾਰ ਫਿਰ ਦੱਸਦੇ ਹਾਂ, ਯੋਗ ਨਗਰੀ ਰਿਸ਼ੀਕੇਸ਼ ਪੁਰੀ ਐਕਸਪ੍ਰੈਸ 6 ਘੰਟੇ Late. ਜਬਲਪੁਰ ਨਿਜ਼ਾਮੁਦੀਨ ਐਕਸਪ੍ਰੈਸ 5 ਘੰਟੇ। ਮੁੰਬਈ ਫਿਰੋਜ਼ਪੁਰ ਐਕਸਪ੍ਰੈਸ 2 ਘੰਟੇ 15 ਮਿੰਟ Late ਹੋਵੇਗੀ। ਹਰਿਦੁਆਰ ਨਿਜ਼ਾਮੁਦੀਨ 4 ਘੰਟੇ Late. ਅਜਮੇਰ ਦਿੱਲੀ ਐਕਸਪ੍ਰੈਸ 2 ਘੰਟੇ 15 ਮਿੰਟ Late. ਦੌਲਤਪੁਰ ਚੌਕ ਦਿੱਲੀ 2 ਘੰਟੇ 15 ਮਿੰਟ Late. ਤਾਂ ਜ਼ਰੂਰ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਹਾਂ ਕਿ ਘਰੋਂ ਨਿਕਲਣ ਤੋਂ ਪਹਿਲਾਂ, ਤਾਂ ਕਿ ਤੁਸੀਂ ਸਾਵਧਾਨ ਹੋ ਜਾਓ ਤੇ ਸਹੀ ਟਾਈਮ ਤੇ ਹੀ ਘਰੋਂ ਨਿਕਲੋ, ਕਿਉਂਕਿ ਧੁੰਦ ਦੇ ਕਾਰਨ ਟ੍ਰੇਨਾਂ Late ਕਰ ਦਿੱਤੀਆਂ ਗਈਆਂ ਨੇ। ਜਿੰਨੇ ਵੀ ਘੰਟੇ Late ਹੋਈਆਂ, ਤੁਹਾਡੇ ਨਾਲ ਸਾਂਝਾ ਕੀਤਾ। ਜ਼ਰੂਰ ਆਪਣੇ ਸਾਥੀਆਂ ਦੇ ਨਾਲ ਜਿਹੜੇ ਟ੍ਰੇਨਾਂ ਦੇ ਵਿੱਚ ਅਕਸਰ ਸਫ਼ਰ ਕਰਨੇ ਨੇ, ਉਹਨਾਂ ਦੇ ਨਾਲ ਜ਼ਰੂਰ ਇਹ ਅਪਡੇਟ ਸਾਂਝੀ ਕਰ ਦੇਣਾ।